ਮੈਂ ਵੀ ਤੇਰੇ ਬੰਨੀ ਆਉਣਾ ਸੀ, ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ। ਅੱਛਾ, ਤੁਹਾਡੀ ਬਹੂ ਵੀ ਚਲੀ ਗਈ। ਸਾਡੇ ਵੀ ਅੱਜ ਰਿਓ ਪਾਉਂਦੇ ਨੇ। ਹੋਰ ਨਾ ਉੱਤੋਂ ਇੰਨੀ ਗਰਮੀ ਆ, ਪਤਾ ਨਹੀਂ ਭੈਣੇ ਕਿੱਥੋਂ ਪਤਾ ਲੱਗ ਜਾਂਦਾ ਵਾ ਵੀ ਅੱਜ ਲਾਈਟ ਵੀ ਭੱਜ ਜਾਣੀ। ਦੇਖ ਲੈ, ਲਾਈਟ ਵੀ ਭੱਜੀ ਹੋਈ ਆ। ਹੈਂ, ਫਿਰ ਇਹ ਵੀ ਹੁੰਦਾ ਵੀ ਜੇ ਰਿਸ਼ਤੇਦਾਰਾਂ ਨੇ ਵੀ ਆਉਣਾ, ਉਹ ਵੀ ਭੈਣੇ ਕੰਮ ਵਾਲੀ ਵੀ ਨਹੀਂ ਆਉਂਦੀ, ਖਣੀ ਪੱਕੀਆਂ ਕਰ ਜਾਂਦੇ। ਮੈਨੂੰ ਤਾਂ ਐਂ ਲੱਗਦਾ ਭੈਣੇ ਵੀ ਕੰਮ ਵਾਲੀ ਨੂੰ ਇੱਕ ਦਿਨ ਪਹਿਲਾਂ ਹੀ ਕਹਿ ਦਿੰਦੀਆਂ ਨੇ ਵੀ ਬੁੜੀ ਨੂੰ ਕੱਲੀ ਨੂੰ ਦਫਾ ਹੋਣ ਦੀ ਆਈ ਨਾ, ਜਿੱਥੇ ਤੱਕ ਮੈਨੂੰ ਸ਼ੱਕ ਪੈਂਦੀ ਆ। ਹਾਂ, ਤੁਹਾਡੀ ਵੀ ਨਹੀਂ ਕੰਮ ਵਾਲੀ ਆਈ? ਫੇਰ ਭੈਣੇ ਇਹ ਦਾਲ 'ਚ ਕੋਈ ਕਾਲਾ ਕਾਲਾ। ਹਾਂ, ਇੱਕ ਨਹੀਂ ਕੰਮ ਵਾਲੀਆਂ ਬਹਿੰਦੀਆਂ ਹੁੰਦੀਆਂ, ਜਿੱਦਣ ਜਾਣਾ ਉੱਦਣ ਹੀ ਬੈਠ ਜਾਣਾ, ਉੱਦਣ ਹੀ ਲਾਈਟ ਭੱਜ ਜਾਂਦੀ ਆ। ਮੈਨੂੰ ਤਾਂ ਲਾਈਟ 'ਚ ਵੀ ਕੋਈ ਕਾਲਾ ਮਾਲਾ ਲੱਗਦਾ ਵੀ ਕੋਈ ਸੁੱਚ ਸੱਚ ਕੱਟ ਜਾਂਦੇ। ਹੁਣ ਮੈਨੂੰ ਤਾਂ ਪਤਾ ਵੀ ਇੰਨੀਆਂ ਸੁੱਚਾਂ ਰਜਾਈ ਖਾਣੀਆਂ ਲੱਗੀਆਂ, ਮੈਂ ਦੇਖੀ ਜਾਣੀ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ, ਕਿਸੇ ਨੂੰ ਸੱਦ ਕੇ ਦਿਖਾਉਂਗੀ। ਹਾਂ, ਤੁਹਾਡੇ ਲਾਈਟ ਹੈਗੀ ਆ? ਅੱਛਾ, ਫਿਰ ਭੱਜੀ ਨਾ ਹੋਵੇ, ਹੋ ਸਕਦਾ ਹੈ ਕੁਦਰਤੀ ਭੱਜ ਗਈ ਹੋਵੇ। ਅੱਛਾ, ਰਿਸ਼ਤੇਦਾਰ ਵੀ ਉੱਦਣ ਆਉਣਗੇ ਜਿੱਦਣ, ਮੈਨੂੰ ਤਾਂ ਲੱਗਦਾ ਵੀ ਰਿਸ਼ਤੇਦਾਰਾਂ ਨੂੰ ਵੀ ਫੋਨ ਕਰ ਜਾਂਦੇ ਵੀ ਬੁੜੀ ਨੂੰ ਅੱਜ ਸਮਾਰ 'ਚ ਚੁੱਲ੍ਹੇ ਮੂਹਰੇ ਭੁੰਨਿਓ। ਹੋਰ ਦੇਖ ਲੈ, ਸਵੇਰ ਦੇ ਰਿਸ਼ਤੇਦਾਰ ਇੰਨੇ ਮਾਰ ਕੇ ਹੱਦੋਂ ਜ਼ਿਆਦਾ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਫਿਰ ਮੈਂ ਵੀ ਸਾਰਿਆਂ ਨਾਲੋਂ ਮਿੱਠੇ ਪਾਣੀ ਨਾਲ ਹੀ ਸਾਰਤਾ। ਹਾਂ, ਪਏ ਹੁਣ। ਮੈਂ ਕਿਹਾ ਭਾਈ ਮੇਰੇ ਤਾਂ ਚਾਹ ਚੂਹ ਬਣਦੀ ਨੀ ਗੀ। ਹਾਂ, ਫਿਰ ਉਹ ਕਰੂ ਵੀ ਕੀ, ਉਹ ਲਾਲ ਜਿਹਾ ਪਾਣੀ ਜਿਹਾ ਪਾ ਕੇ, ਰੰਗ ਜਿਹਾ ਪਾ ਕੇ ਬਸ ਆਪਾਂ ਨੇ ਕੰਮ ਸਾਰਤਾ। ਹੋਰ ਪਤਾ ਨਹੀਂ ਕਿੱਥੋਂ ਫੋਨ ਆ ਜਾਂਦਾ। ਜਦ ਪਤਾ ਲੱਗਾ ਦਿਹਾੜੀਆਂ ਨੇ ਆਉਣਾ, ਜਦ ਹੀ ਫੋਨ ਆ ਗਿਆ। ਆਇਆ ਹੋਇਆ ਕਹਿੰਦੀ ਵੀ ਮੇਰੇ ਤਾਂ ਮਾਂ ਬਹੁਤ ਬਿਮਾਰ ਆ। ਮੈਂ ਕਿਹਾ ਭਾਈ ਇੰਨੀ ਕੱਪੜੀ ਭੱਜ ਜਾ, ਕੋਈ ਨਾ ਚਲੀ ਜਾ ਛੇਤੀ ਜਾ, ਤੇਰੀ ਮਾਂ ਬਿਮਾਰ ਹੈ, ਉੱਪਰ ਤੇ ਕੋਈ ਹੋਰ ਰਿਸ਼ਤਾ ਨਹੀਂ ਹੁੰਦਾ ਮਾਵਾਂ ਧੀਆਂ ਦਾ ਹੀ। ਓਨਾ ਚਿਰ ਪੇਕੇ ਨੇ ਕਹਿੰਦੇ ਹੁੰਦੇ ਜਿੰਨ ਚਿਰ ਮਾਵਾਂ ਬੈਠੀਆਂ ਨੇ। ਚੱਲ ਮੇਰੇ ਬੈਠੀ ਬੈਠੀ ਦੇ ਦਿਮਾਗ 'ਚ ਆ ਗਿਆ, ਨਹੀਂ ਮੈਂ ਕਿਹਾ ਕਹੂਗੀ ਕੱਲੀ ਨੂੰ ਭੇਜਤਾ, ਮਗਰ ਕਿਹੜਾ ਕੋਈ ਹੋਰ ਆਉਣ ਜਾਣ ਵਾਲਾ ਵਾ, ਹੈਂ। ਵੀ ਚੱਲ ਮੈਂ ਕਿਹਾ ਮੈਂ ਫੋਨ ਕਰਕੇ ਪੁੱਛ ਲਾਂ। ਉਹਦਾ ਤਾਂ ਫੋਨ ਲੱਗਿਆ ਨਾ ਰਕਾਨ ਦਾ ਤਾਂ। ਹਾਂ, ਮੈਂ ਭਾਈ ਦਾ ਨੰਬਰ ਲਾ ਲਿਆ। ਮੈਂ ਕਿਹਾ ਮਲ ਤੇਰੀ ਮੰਮੀ ਕਿਵੇਂ ਆ? ਕਹਿੰਦਾ ਮਾਸੀ ਜੀ ਮੰਮੀ ਤਾਂ ਠੀਕ ਆ। ਮੈਂ ਕਿਹਾ ਨਾਲੇ ਕਹਿੰਦੇ ਨੇ ਕੱਲ੍ਹ ਦੀ ਹਸਪਤਾਲ 'ਚ ਦਾਖਲ ਕੀਤੀ ਹੈ। ਕਹਿੰਦਾ ਮੰਮੀ ਤੇਰੇ ਸੁਣ ਚ ਆਂਟੀ ਮਾਸੀ ਫਰਕ ਪਿਆ ਹੋਊ, ਮੰਮੀ ਤਾਂ ਘਰੇ ਸੀ ਰੋਟੀਆਂ ਪਕਾਉਂਦੀ ਸੀ। ਮੈਂ ਕਿਹਾ ਵਾਹ, ਮੇਰੇ ਧੌਲੇ ਝੱਟ 'ਚ ਸਵਾਹ ਪਾ ਗਈ। ਹਾਂ, ਆਹ ਬਹਾਨਾ ਲਾ ਕੇ ਪੇਕਿਆਂ ਨੂੰ ਚਲੀ ਗਈ। ਉਹ ਜਦ ਪਤਾ ਲੱਗਿਆ ਆਥਣੇ ਬੈਗ ਦੇ ਵਿੱਚੋਂ ਨਿਕਲੀਆਂ ਪਰਚੀਆਂ ਭੁੱਲ ਗਈ ਪਾੜਨੀਆਂ, ਘੇਸੂ ਫਿਰਨੀਆਂ ਜਿਹੜਾ ਦੇਖਣ ਜਾਂਦੇ ਨੇ ਸਿਨਮਿਆਂ ਸੁਨਮਿਆਂ 'ਚ ਫਿਲਮਾਂ ਫੁਲਮਾਂ, ਨਹੀਂ ਉਹਦੀਆਂ ਪਰਚੀਆਂ ਨਿਕਲੀਆਂ ਪੰਜ ਛੇ। ਫਿਰ ਦੋ ਤਾਂ ਭੈਣਾਂ ਹੋ ਗਈਆਂ ਆਪ, ਹਾਂ, ਭਰਜਾਈ ਹੋ ਗਈ, ਹਾਂ, ਮਾਸੀ ਦੇ ਨੂੰਹਾਂ ਹੋ ਗਈਆਂ ਤਾਂ ਆਪ ਹੀ ਚਾਰ ਪੰਜ ਹੋ ਗਈਆਂ। ਹਾਂ, ਆਹ ਕੁਛ ਚੰਦ ਚਾੜਦੀਆਂ ਨੇ ਪਿੱਛੋਂ। ਹੋਰ ਮੈਂ ਤਾਂ ਭੈਣੇ ਦੁਖੀ ਕੀਤੀ ਪਈ ਹਾਂ ਜੇ ਸੱਚ ਪੁੱਛਦੀ, ਇੰਨਾ ਦੁਖੀ ਤੋਂ ਗਰਮੀ ਦਾ ਦੁਖੀ ਕੀਤਾ ਹੋਇਆ। ਆਹੀ ਤਾਂ ਹੋਰ ਉਮਰ ਹੁੰਦੀ ਹੈ ਮੌਜ ਕਰਨ ਦੀ, ਕਿੱਥੇ ਮੈਂ ਮੌਜ, ਮੈਂ ਕਿੱਥੇ ਜਾਇਆ ਮੈਂ ਹਜ਼ੂਰ ਸਾਹਿਬ ਨਾਲੇ ਕਿਤੇ ਹੋਰ, ਮੈਂ ਤਾਂ ਕਿਤੇ ਨਹੀਂ ਜਾ ਸਕਦੀ ਹੈਗੀ। ਹਾਂ, ਇੱਕ ਤੈਨੂੰ ਪਤਾ ਉਹਨੂੰ ਬੋਲਣ ਦਾ ਨਹੀਂ ਪਤਾ ਹੈਗਾ, ਉਹ ਤਾਂ ਊਈਂ ਭੂੰ ਭੂੰ ਕਰਦਾ ਫਿਰੀ ਜਾਂਦਾ। ਭੈਣੇ ਬੰਦਾ ਰੋਬ ਰੱਖੇ ਸੌ ਗੱਲ ਹੁੰਦੀ ਆ। ਹਾਂ, ਰੋਬ ਉਹ ਚੁੱਪ 'ਚ ਰਹਿੰਦਾ ਹੁੰਦਾ। ਜੇ ਹੁਣ ਆਪਾਂ ਸਾਰੀ ਦਿਹਾੜੀ ਅੰਦਰ ਵੜ ਜਾਈਏ, ਬਾਹਰ ਵੜੀਏ, ਬੋਲੀ ਜਾਈਏ, ਉਹ ਰੋਬ ਥੋੜ੍ਹੀ ਰਹਿੰਦਾ ਬੰਦੇ ਦਾ। ਇਹਨੇ ਤਾਂ ਮੇਰਾ ਵੀ ਚੱਕਤਾ। ਹਾਂ, ਚੁੱਪ 'ਚ ਬਹੁਤ ਰੋਹਬ ਰਹਿੰਦਾ। ਜੇ ਆਪਾਂ ਚਬਰ ਚਬਰ ਬੋਲੀ ਜਾਈਏ, ਫਿਰ ਕੋਈ ਰੋਹਬ ਰੂਬ ਨਹੀਂ ਚੱਲਦਾ। ਅਗਲਾ ਕਹਿੰਦਾ ਤਾਂ ਆਦਤ ਆ, ਬੋਲਣ ਜੋਗਾ ਹੀ ਆ। ਅਗਲਾ ਕਹਿੰਦਾ ਬੱਦਲ ਗੜਕਦਾ ਹੁੰਦਾ ਜਿਹੜਾ ਮੀਂਹ ਨਹੀਂ ਪਾਉਂਦਾ। ਹਾਂ, ਫਿਰ ਹੋਰ ਕੀ ਦਾਲ ਪਾਣੀ ਕੀ ਬਣਾ ਲੈ? ਉਹ ਕਰੇਲੇ ਪਏ ਨੇ ਕੱਲ੍ਹ ਦੇ, ਉਹਦੀ ਦਾਲ ਧਰੂੰਗੀ, ਹੋਰ ਕੀ ਕਰਾਂ। ਹਾਂ, ਕੱਲ੍ਹ ਕੁਛ ਕੱਲ੍ਹ ਦੇ ਬਚੀ ਪਈ ਆ ਕਰੇਲਿਆਂ ਦੀ ਉਹ ਦਾਲ ਆ ਥੋੜ੍ਹੀ ਜਿਹੀ, ਹਾਂ, ਕੁਛ ਅੱਜ ਹੋਰ ਬਣਾ ਲੂੰਗੀ, ਪਰ ਦਿਹਾੜੀਏ ਲੱਗੇ ਨੇ, ਮੈਂ ਉਹਨਾਂ ਨੂੰ ਕਰੇਲਿਆਂ ਨਾਲ ਕਿਵੇਂ ਸਾਰੂੰਗੀ? ਧੋਵੀਂ ਮੂੰਗੀ ਦੀ ਦਾਲ ਧਰੂੰ। ਹਾਂ, ਕੀ ਕੀਤਾ ਜਾਵੇ ਭੈਣੇ, ਬਹੁਤ ਦੁਖੀ ਕੀਤਾ ਪਿਆ। ਉੱਤੋਂ ਸੌਦੇ ਵੀ ਮੁੱਕ ਜਾਂਦੇ ਨੇ ਜਿੱਦਣ ਜਾਣਾ ਹੁੰਦਾ, ਸੌਦਾ ਵੀ ਕੋਈ ਨਹੀਂ। ਹਾਂ, ਇਹੋ ਜਿਹੀ ਮੇਰੇ ਤਾਂ ਘਲਾੜੀ 'ਚ ਬਾਂਹ ਦੇ ਕੇ ਗਈ ਆ ਭੈਣੇ। ਹਾਂ, ਆਟਾ ਵੀ ਪਿਹਾਉਣ ਵਾਲਾ। ਹਾਂ, ਮੈਂ ਤਾਂ ਹੈਰਾਨ ਹੀ ਮੰਨ ਗਈ ਵੀ ਫਿਰ ਜਾਣ ਕੀ ਕਰਦੀ ਆ, ਹੈਂ। ਹੋਰ ਬਹੁਤ ਔਖਾ ਭੈਣੇ, ਜਿਹੜਾ ਕੱਟੇ ਉਹੀ ਜਾਣੇ। ਇਹ ਤਾਂ ਆਪੋ ਆਪਦੇ ਘਰ ਦਾ ਆਪ ਨੂੰ ਪਤਾ। ਅਗਲਾ ਕਹਿੰਦਾ ਸੱਸਾਂ ਮਾੜੀਆਂ ਨੇ, ਸੱਸਾਂ ਮਾੜੀਆਂ ਨੇ। ਸੱਸਾਂ ਨੇ ਤਾਂ ਇੰਨਾ ਔਖਾ ਕੱਟਿਆ ਟਾਈਮ, ਹਾਏ ਹਾਏ, ਟਾਕੀਆਂ ਵਾਲੇ ਕੱਪੜੇ ਸਿਉਂ ਸਿਉਂ ਪਾ ਲੈਣੇ ਜੈਕਾਂ ਨੇ, ਕੋਈ ਮੂੰਹ ਦਾ ਨਾ ਕਦੇ ਸਿਰ ਦਾ ਨਾ। ਇਹ ਤਾਂ ਮੂੰਹਾਂ ਨੂੰ ਪਤਾ ਨਹੀਂ ਕੀ ਕੀ ਕਰਾਈ ਜਾਂਦੇ ਨੇ ਥੋੜ੍ਹੇ ਕੁ ਦਿਨਾਂ ਬਾਅਦ, ਆਹ ਵਾਲਾਂ ਨੂੰ ਕਰਾ ਲਿਆ। ਹੋਰ ਭੈਣੇ, ਜਿਹੜਾ ਰੱਬ ਨੇ ਰੰਗ ਰੂਪ ਦੇ ਤਾ, ਉਹਦੇ ਵਰਗੀ ਤਾਂ ਐਸ਼ ਕਿਤੋਂ ਨਹੀਂ ਮਿਲਦੀ ਹੈਗੀ। ਇਹ ਤਾਂ ਨਕਲੀ ਹੈ ਭੈਣੇ, ਬਾਅਦ ਚ ਭੇਡਾਂ ਵਰਗੇ ਮੂੰਹ ਹੋਏ ਨੇ, ਚਿੱਬੜਾਂ ਵਰਗੇ, ਐਂ ਚਿਪਕਦੀਆਂ ਚਿਪਕਦੀਆਂ ਆ ਚੋਰੀਆਂ ਪੈਣ ਲੱਗ ਜਾਂਦੀਆਂ ਨੇ। ਦੇਖ ਲਾ, ਆਪਾਂ ਸੱਠ ਸੱਠ ਬਾਹਠ ਬਾਹਠ ਸਾਲ ਦੇ ਆਪਣੇ ਹਜੇ ਉਹਨਾਂ ਨਾਲ ਬੂਥੇ ਚੰਗੇ ਨੇ, ਉਹਨਾਂ ਦੇ ਬੂਥੇ ਤਾਂ ਆਏ ਨੇ ਜਿਵੇਂ ਭੁੱਬਲ 'ਚ ਪਾ ਕੇ ਕੱਢੇ ਹੁੰਦੇ ਨੇ ਬੱਚੇ, ਚੋੜੀਆਂ ਚੋੜੀਆਂ। ਹਾਂ, ਕੀ ਹੁਣ ਫਿਰ ਮੈਂ ਕੀ ਦੱਸਾਂ, ਮੈਂ ਤਾਂ ਕੁਛ ਨਹੀਂ ਆਪ ਕਰ ਸਕਦੀ। ਹਾਂ, ਮੇਰੇ ਤਾਂ ਹੱਥ ਆਪ ਖੜ੍ਹੇ ਹੋਏ ਪਏ ਨੇ। ਉੱਤੋਂ ਜੀ ਹਜੇ ਕਹਿੰਦੀ ਦੋ ਚਾਰ ਮੈਸਾਂ ਹੋਰ ਲੈ ਲਓ, ਕੋਈ ਆਪ ਚੋਣੀਆਂ ਨਹੀਂ ਹੈਗੀਆਂ, ਜੇ ਚੋਣੀਆਂ ਹੁਣ ਫੇਰ ਕਾਹਨੂੰ ਕਹੇ। ਮੈਂ ਕਿਹਾ ਮੇਰੇ ਤਾਂ ਭਾਈ ਆਪ ਗੁੱਟ ਦੁਖਦੇ ਨੇ, ਮੇਰੇ ਤਾਂ ਹੱਥ ਖੜ੍ਹੇ ਨੇ। ਹੂੰ ਭੈਣੇ, ਸਾਂਝੀ ਸੀਰੀ ਤਾਂ ਭੱਜ ਜਾਂਦੇ ਨੇ, ਹੁਣ ਨਹੀਂ ਰਹਿੰਦੇ। ਅੱਗੇ ਵਾਲੇ ਸਾਂਝੀ ਵੀ ਨਹੀਂ ਹੈਗੇ ਹੁਣ। ਅੱਗੇ ਸਾਂਝੀ ਸੀਰੀ ਧਾਰਾਂ ਚੋਈ ਜਾਂਦੇ ਸੀ, ਹੁਣ ਤਾਂ ਉਹ ਤਾਂ ਕਹਿੰਦੇ ਨੇ ਢਾਈ ਜਿਹੜੇ ਸਾਨੂੰ ਧਾਰਾਂ ਚੋਣੀਆਂ ਨਹੀਂ ਆਉਂਦੀਆਂ, ਕੀ ਕਰੂ ਬੰਦਾ? ਹੁਣ ਤਾਂ ਭੈਣੇ ਆਪਣੇ ਲੋਕਾਂ ਤਾਂ ਹੱਥ ਖੜ੍ਹੇ ਹੋ ਗਏ। ਹਾਂ, ਮੈਂ ਤਾਂ ਇਹੀ ਕਹਿਣੀ ਆ ਬਈ ਚੁੱਪ ਕਰਕੇ ਆਪਦਾ ਉਨਾ ਕੁ ਕੰਮ ਕਰੋ ਜਿੰਨਾ ਕੁ ਆਪਣੇ ਤੋਂ ਹੋ ਜਵੇ, ਹੈ ਕਿ ਨਹੀਂ? ਬਾਹਲਾ ਹੱਫਾ ਪਾਵੋ ਨਾ। ਹਾਂ, ਕੀ ਫਾਇਦਾ ਵਾ, ਕੋਈ ਨਹੀਂ ਕਿਸੇ ਨੂੰ ਪੁੱਛਦਾ। ਆ ਦੇਖੀ ਸੀ ਵੀਡੀਓ ਉਹ ਜਿਹੜੀ ਬਠਿੰਡੇ ਵਾਲੀ ਬੁੜੀ ਉੱਥੇ ਛੱਡੀ ਆ ਮੋਹਾਲੀ ਕੋਲ ਕੋਈ ਬਣਿਆ ਹੋਇਆ ਬਿਰਧ ਆਸ਼ਰਮ ਆ, ਕਿੰਨੀ ਪੰਜ ਜਵਾਕ ਨੇ ਉਹਦੇ, ਇਹ ਤਿੰਨ ਮੁੰਡੇ ਨਾ ਤਿੰਨ ਕੁੜੀਆਂ, ਦੋ ਅਮਰੀਕਾ 'ਚ, ਇੱਕ ਆਸਟ੍ਰੇਲੀਆ 'ਚ ਪੱਕੀਆਂ, ਇੱਕ ਮੁੰਡਾ ਅਮਰੀਕਾ 'ਚ ਪੱਕਾ, ਇੱਕ ਕਹਿੰਦੀ ਸੀ ਖਨੀ ਡੈਰੀ ਦਾ ਕੰਮ ਕਰਦਾ। ਧੱਕਾ ਦੇ ਕੇ ਢੂਹੀ ਤੋੜਤੀ ਆਪਣੀ। ਜਿਹੜਾ ਕੋਲ ਮਾੜਾ ਮੋਟਾ ਸਾਂਭ ਕੇ ਰੱਖਿਆ ਕਰ। ਹਾਂ, ਤੂੰ ਸਿਆਣੀ ਬਣੋ। ਮੇਰੀ ਵੀ ਇੱਕ ਦਿਨ ਮੈਂ ਚਲੀ ਗਈ, ਪੇਟੀ ਦੀ ਚਾਬੀ ਮੈਂ ਪੇਟੀ ਦੇ ਕੱਪੜੇ ਥੱਲੇ ਦੇ ਗਈ। ਮੇਰੇ ਆਉਂਦੀ ਨੂੰ ਪੇਟੀ ਫੋਲੀ ਖੜ੍ਹੇ। ਮੈਂ ਤਾਂ ਪੇਟੀ 'ਚ ਕੁਛ ਨਹੀਂ ਰੱਖਦੀ, ਲੀਰਾਂ ਨੇ ਚਾਰ ਚੱਟ ਲਵੇ ਜੀਭ ਨਾਲ। ਹਾਂ, ਕਿਉਂ ਆਏਂ ਆ, ਮੈਂ ਤਾਂ ਆਪਦਾ ਸਾਰਾ ਕੁਛ ਬੈਂਕ 'ਚ ਜਮ੍ਹਾਂ ਕਰਾ ਕੇ ਆਪਦਾ ਕਾਪੀ ਵੀ, ਇਹ ਜਿਹੜਾ ਮਾੜਾ ਮੋਟਾ ਦੋ ਛਿੱਲੜ ਹੁੰਦੇ ਨੇ ਭੈਣੇ, ਮੈਂ ਤਾਂ ਕਿਸੇ ਦੇ ਘਰੇ ਰੱਖ ਦਿੰਦੀ ਹਾਂ ਕਾਪੀ, ਜਿਹਦੇ ਕੋਈ ਨਹੀਂ ਮਰ ਜੂ ਮਰ ਜਾਵਾਂ, ਕੋਈ ਕਾਪੀ ਨਹੀਂ ਰੱਖਦਾ ਹੁੰਦਾ। ਨਾ ਰੱਖ ਕੇ ਕੀ ਕਰੂ, ਉਹਨੂੰ ਕੀ ਕਢਾ ਲੂਗਾ ਅਗਲਾ? ਹਾਂ, ਉਹ 'ਚ ਜੂਆਂ ਨੇ। ਆਹੀ ਜਿਹੜੀ ਮਾੜੀ ਮੋਟੀ।